ਹਾਂਜੀ ਸੰਤ ਜੀ, ਅਸੀਂ ਪਾਰਲੀਮੈਂਟ ਹਲਕਾ ਖਡੂਰ ਸਾਹਿਬ ਤੋਂ ਬਿਲੋਂਗ ਕਰਦੇ ਹਾਂ ਕਿ ਸਾਡਾ ਵਿਧਾਨ ਸਭਾ ਹਲਕਾ ਜਿਹੜਾ ਜੀਰਾ ਹੈ, ਜਿਹੜੀ ਸਾਡੇ ਹਲਕੇ ਦੀ ਪਾਰਲੀਮੈਂਟ ਸੀਟ ਆ ਜਿਹੜੀ ਬਹੁਤ ਖਡੂਰ ਸਾਹਿਬ ਦੀ ਹੌਟ ਮੰਨੀ ਜਾ ਰਹੀ ਹੈ, ਜਿਸ ਦੇ ਉੱਪਰ ਕੁੱਲ ਦੁਨੀਆ ਦੀ ਨਿਗਾਹ ਟਿਕੀ ਹੋਈ ਆ। ਅਤੇ ਮੈਂ ਬੇਨਤੀ ਕਰਦਾ, ਕਈਆਂ ਥਾਵਾਂ ਤੋਂ ਮੈਨੂੰ ਬਹੁਤ ਵੀਰਾਂ ਨੇ ਫੋਨ ਆਏ, ਮੈਸੇਜ ਆਏ ਕਿ ਭਾਈ ਸਾਹਿਬ ਨੂੰ ਤੁਸੀਂ, ਭਾਈ ਅੰਮ੍ਰਿਤਪਾਲ ਨੂੰ ਵੋਟਾਂ ਪਾਓ, ਤੁਸੀਂ ਅੱਗੇ ਕਹਿ ਦਈਏ ਤੁਹਾਡੇ ਹਲਕੇ ਦੇ ਉੱਤੇ ਦਾਗ ਲੱਗਾ ਆ, ਖਡੂਰ ਸਾਹਿਬ ਹਲਕੇ ਦੇ ਉੱਤੇ ਤੁਸੀਂ ਬੀਬੀ ਖਾਲੜਾ ਨੂੰ ਹਰਾਇਆ ਹੈ। ਅਤੇ ਵੀਰੋ, ਪਰ ਮੈਂ ਉਹਨਾਂ ਵੀਰਾਂ ਨੂੰ ਬੇਨਤੀ ਜ਼ਰੂਰ ਕਰਦਾ ਕਿ ਭਾਈ ਸਾਹਿਬ ਤੁਸੀਂ ਜਿਵੇਂ ਕੱਲ੍ਹ ਮੈਨੂੰ ਵੀਰ ਕਿਸੇ ਵੀਰ ਨੇ ਲੁਧਿਆਣੇ ਤੋਂ ਫੋਨ ਕੀਤਾ, ਮੈਂ ਉਹ ਵੀਰ ਨੂੰ ਮੈਂ ਜਵਾਬ ਦਿੱਤਾ, ਮੈਂ ਕਿਹਾ ਵੀਰ ਤੁਸੀਂ ਕਿਹੜਾ ਪੰਥ ਦਰਦੀ, ਕਿੰਨੇ ਕੁ ਪੰਥ ਦਰਦੀ ਆਪਣੇ ਆਪ ਨੂੰ ਕਹਾਉਂਦੇ ਜੇ? ਤੁਸੀਂ ਤਿੰਨ ਵਾਰ ਰਵਨੀਤ ਬਿੱਟੂ ਨੂੰ MP ਬਣਾਇਆ, ਜਿਹਨੇ ਜਿਹੜਾ ਸ਼ਰੇਆਮ ਸਿੱਖਾਂ ਨੂੰ ਗਾਲਾਂ ਕੱਢਦਾ ਅਤੇ ਉਹਨਾਂ ਦਾ ਜਿਹੜਾ ਦਾਦਾ ਸੀ ਉਹਨਾਂ ਦੀ ਕੀ ਦੇਣ ਸਿੱਖਾਂ ਨੂੰ, ਅਤੇ ਤੁਸੀਂ ਕਿੱਡੇ ਕੁ ਪੰਥ ਦਰਦੀ ਜੇ, ਠੀਕ ਆ ਨਾ? ਤੁਸੀਂ ਤਿੰਨ ਵਾਰ ਉਸ ਬੰਦੇ ਨੂੰ ਜਿਤਾਤਾ। ਮੈਂ ਕਿਹਾ ਤੁਹਾਡੇ ਹਲਕੇ 'ਤੇ ਚਲੋ ਹੋਰ ਵੀ ਮੈਨੂੰ ਕਈਆਂ ਥਾਵਾਂ ਤੋਂ ਫੋਨ ਆਏ, ਪਰ ਮੈਂ ਬੇਨਤੀ ਕਰਦਾ ਸਾਡੇ ਹਲਕੇ 'ਤੇ ਉਹ ਬੰਦਾ ਉਂਗਲ ਚੁੱਕੇ ਜਿਹੜਾ ਆਪਣੇ ਆਪ ਦੇ ਵਿੱਚ ਪਰਪੱਕ ਆ। ਇਹ ਨਹੀਂ ਜੇ ਆਪ ਵੋਟ ਝਾੜੂ ਨੂੰ ਪਾਉਣੀ ਆ, ਜਿਹਨੇ ਸਾਡੇ ਸਿੰਘਾਂ 'ਤੇ NSA ਲਾਈ ਆ ਅਤੇ ਉਂਗਲ ਸਾਡੇ ਹਲਕੇ 'ਤੇ ਚੁੱਕਣੀ ਆ। ਵੀਰੋ, ਇਹ ਕੰਮ ਨਹੀਂ ਚੱਲਣਾ। ਤੁਸੀਂ ਵੇਖ ਲੈਂਦੇ ਤੁਹਾਨੂੰ ਕਿੰਨੇ ਕੁ ਪੰਥ ਦਰਦੀ ਜੇ। ਲੁਧਿਆਣੇ ਤੋਂ ਜਿਹੜਾ ਮੇਰਾ ਵੀਰ ਕਮਲਜੀਤ ਬਰਾੜ ਜਿਹੜਾ ਮੋਗੇ ਤੋਂ ਆ, ਉਹ ਚੋਣ ਲੜ ਰਹੇ ਨੇ ਪੰਥਕ ਉਮੀਦਵਾਰ ਵੱਲੋਂ, ਆਜ਼ਾਦ ਉਮੀਦਵਾਰ ਵੱਲੋਂ। ਵੇਖਦੇ ਹਾਂ ਤੁਸੀਂ ਵੀਰ ਨੂੰ ਜਿਤਾ ਕੇ ਭੇਜਦੇ ਜਾਂ ਹਰਾ ਕੇ ਭੇਜਦੇ ਜੇ ਲੁਧਿਆਣੇ ਵਾਲੋ, ਤੁਹਾਡਾ ਹੀ ਪਤਾ ਲੱਗ ਜੂਗਾ। ਅਤੇ ਦੂਜੇ ਪਾਸੇ ਫਰੀਦਕੋਟ ਤੋਂ ਸਾਡੇ ਜਿਹੜੇ ਵੀਰ ਜਿਨ੍ਹਾਂ ਨੇ ਬੇਅੰਤ ਸਿੰਘ, ਜਿਨ੍ਹਾਂ ਨੇ ਇੰਦਰਾ ਗਾਂਧੀ ਦਾ ਕਹਿ ਦਈਏ ਕਤਲ ਕੀਤਾ ਸੀ, ਉਹਨਾਂ ਦੇ ਬੇਟੇ ਜਿਹੜੇ ਬੇਅੰਤ ਸਿੰਘ ਦਾ ਬੇਟਾ ਉਹ ਮੈਦਾਨ ਵਿੱਚ ਉਤਾਰਿਆ ਗਿਆ ਹੈ ਆਜ਼ਾਦ ਉਮੀਦਵਾਰ ਵੱਲੋਂ। ਫਰੀਦਕੋਟ ਵਾਲਿਓ, ਤੁਸੀਂ ਵੇਖਦੇ ਆ ਕਿੰਨੇ ਕੁ ਪੰਥਕ ਜੇ, ਦੂਜੇ ਹਲਕਿਆਂ 'ਤੇ ਉਂਗਲ ਚੁੱਕਣੀ ਬੜੀ ਸੌਖੀ ਏ।